ਏਕੇ ਟੈਕਸ ਬ੍ਰਾਂਡ ਦਾ ਨੂਰ ਸ਼ਾਲ ਸੂਟ ਇੱਕ ਵਾਰ ਫੇਰ ਤੋਂ ਸਰਦੀਆਂ ਦਾ ਗਾਹ, ਸਰਦੀਆਂ ਦਾ ਨੂਰ ਸ਼ਾਲ ਸੂਟ ਏਕੇ ਟੈਕਸ ਬ੍ਰਾਂਡ ਦੀ ਸੇਲ ਧਮਾਕਾ ਸ਼ੁਰੂ ਜੀ। ਲਓ ਜੀ, ਜਲਦੀ ਜਲਦੀ ਆਪਣੇ ਆਰਡਰ ਬੁੱਕ ਕਰਾ ਲਓ ਜਾਂ ਵਿਜ਼ਿਟ ਕਰ ਲਓ ਜੀ। ਨੂਰ ਬ੍ਰਾਂਡ, ਏਕੇ ਟੈਕਸ ਬ੍ਰਾਂਡ ਦੀ ਸੇਲ ਧਮਾਕਾ ਸ਼ੁਰੂ। ਨੂਰ ਸ਼ਾਲ ਸੂਟ ਏਕੇ ਟੈਕਸ ਬ੍ਰਾਂਡ ਦਾ ਜੀ, ਜਿਹੜਾ 1250, 1150 ਰੁਪਏ ਦਾ ਵਿਕ ਰਿਹਾ ਜੀ ਨੂਰ ਸ਼ਾਲ ਸੂਟ। ਲਓ ਜੀ, ਚੱਕ ਲਓ, ਤਬਾਹੀ ਲਿਆਤੀ ਰੇਟਾਂ ਦੀ, 500 ਰੁਪਏ ਦਾ ਕਰਤਾ ਜੀ ਨੂਰ ਸ਼ਾਲ ਸੂਟ ਏਕੇ ਟੈਕਸ ਬ੍ਰਾਂਡ ਦਾ। ਪਸ਼ਮੀਨੇ ਦਾ ਸੂਟ ਹੈ ਜੀ, ਪਿਓਰ ਪਸ਼ਮੀਨੇ ਸਲਵਾਰ ਆ ਗਈ। ਨੂਰ ਏਕੇ ਟੈਕਸ ਬ੍ਰਾਂਡ ਦਾ ਸ਼ਾਲ ਸੂਟ ਸ਼ਾਲ ਦੇ ਨਾਲ 500 ਰੁਪਏ ਦਾ ਜੀ, 500 ਰੁਪਏ ਦਾ ਕਰਤਾ। ਫਰੰਟ ਬੈਕ ਪ੍ਰਿੰਟ ਹੈ ਜੀ, ਬਾਹਾਂ ਤੇ ਪ੍ਰਿੰਟ ਆਊਗਾ। ਰੰਗ ਚਾਰ ਨੇ, ਪਹਿਲਾ ਪੀਕੌਕ ਰੰਗ ਹੈ ਇਹਦੇ ਵਿੱਚ। ਨੂਰ ਏਕੇ ਟੈਕਸ ਬ੍ਰਾਂਡ ਦਾ ਜੀ, ਏਕੇ ਟੈਕਸ ਬ੍ਰਾਂਡ ਦਾ 500 ਰੁਪਏ ਦਾ। ਲਓ ਜੀ, ਹਿੱਲ ਜੋ ਦੁਕਾਨਦਾਰੋ ਸਾਰੇ, 500 ਰੁਪਏ ਦਾ ਨੂਰ ਸ਼ਾਲ ਸੂਟ 500 ਰੁਪਏ ਦਾ ਕਰਤਾ ਜੀ। ਨੂਰ ਸ਼ਾਲ ਸੂਟ ਏਕੇ ਟੈਕਸ ਬ੍ਰਾਂਡ ਦਾ, ਚਾਰ ਰੰਗ ਨੇ ਜੀ, ਚਾਰ ਰੰਗ, ਡਿਜ਼ਾਈਨ ਵਾਧੂ ਆ ਗਏ। 5-500 ਰੁਪਏ ਦੇ ਵਿੱਚ ਕਰਤਾ ਨੂਰ ਸ਼ਾਲ ਸੂਟ ਏਕੇ ਟੈਕਸ ਬ੍ਰਾਂਡ ਦਾ। ਰੰਗ ਦੇਖੋ ਜੀ ਕਿੰਨੇ ਸੋਹਣੇ ਸੋਹਣੇ ਨੇ। ਨੂਰ ਏਕੇ ਟੈਕਸ ਬ੍ਰਾਂਡ ਦਾ ਸ਼ਾਲ ਸੂਟ ਕਰਤਾ, ਤਬਾਹੀ ਲਿਆਤੀ, 500 ਰੁਪਏ ਦਾ ਜੀ। ਲਓ ਜੀ, Alisher showroom bhikhi ਤੇ ਪਹੁੰਚੋ। 500 ਰੁਪਏ ਦਾ ਨੂਰ ਸ਼ਾਲ ਸੂਟ ਏਕੇ ਟੈਕਸ ਬ੍ਰਾਂਡ ਦਾ। ਲਓ ਜੀ, ਸਰਦੀਆਂ ਦੀ ਸੇਲ ਸ਼ੁਰੂ ਹੋ ਗਈ। ਏਕੇ ਟੈਕਸ ਬ੍ਰਾਂਡ ਦਾ ਨੂਰ ਸ਼ਾਲ ਸੂਟ 500 ਰੁਪਏ ਦਾ ਜੀ। ਲਓ ਜੀ, 500 ਰੁਪਏ ਦਾ ਜੀ। ਏਕੇ ਟੈਕਸ ਬ੍ਰਾਂਡ ਦਾ ਨੂਰ ਸ਼ਾਲ ਸੂਟ 500 ਰੁਪਏ ਦਾ ਕਰਤਾ। ਏਕੇ ਟੈਕਸ ਬ੍ਰਾਂਡ 500 ਰੁਪਏ ਦਾ ਜੀ। ਲਓ ਜੀ, ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਨੇ, ਡਿਜ਼ਾਈਨ ਦੇਖੋ, ਰੰਗ ਦੇਖੋ ਕਿੰਨੇ ਸੋਹਣੇ।